ਸਮਰਾਲਾ 'ਚ ਚਾਈਨਾ ਡੋਰ ਵਿੱਚ ਫਸੇ ਇੱਕ ਕਾਂ ਦੀ ਜਾਨ ਦੋ ਮਹਿਲਾ ਨੇ ਬੜੀ ਮੁਸ਼ਕਲ ਦੇ ਨਾਲ ਬਚਾਈ। ਦੋਨਾਂ ਮਹਿਲਾ ਨੇ ਚਾਈਨਾ ਡੋਰ ਦੇ ਵਿੱਚ ਫਸੇ ਕਾਂ ਨੂੰ ਬੜੇ ਧਿਆਨ ਦੇ ਨਾਲ ਚਾਈਨਾ ਡੋਰ ਤੋਂ ਆਜ਼ਾਦ ਕਰਵਾਇਆ ਤੇ ਫਿਰ ਉਸ ਕਾਂ ਨੂੰ ਉਡਾ ਦਿੱਤਾ। ਕਾਂ ਉੱਡਣ ਤੋਂ ਬਾਅਦ ਉਹਨਾਂ ਨੇ ਰੱਬ ਦਾ ਸ਼ੁਕਰਾਨਾ ਕੀਤਾ।
ਕਾਂ ਦੇ ਵਿੱਚ ਪਤੰਗਾਂ ਵਾਲੀ ਚਾਈਨਾ ਡੋਰ ਫਸੀ ਹੋਈ ਹੈ।
ਹਾਂ, ਵੀ ਇਹਨੂੰ
ਇਹ ਪਤਾ ਨਹੀਂ ਕੱਲ੍ਹ ਦਾ ਫਸਿਆ ਹੋਣਾ, ਅੱਜ ਸਵੇਰ ਦੇ 7 ਵਜੇ ਨੇ, 7:30।
ਹੋਰ ਮੂੰਹ
ਉਹ ਕਿੱਥੇ ਕੈਂਚੀ?
ਇਹ ਤਾਂ ਕਾਂ ਇਕੱਠੇ ਹੋ ਗਏ। ਆ ਲੈ, ਆ ਫੜ ਲਾ ਕੈਂਚੀ।
ਹਾਂ, ਚੁੰਝ ਮਾਰ।
ਆ ਲੋ।
ਇੱਥੋਂ ਕੱਢ ਰਾਣੀ, ਕੱਟ।
ਆ ਲੋ, ਆ ਫੜ।
ਇੱਥੋਂ ਕੱਢ। ਫਿਰ ਦੇਖੀਏ ਡੋਰ ਕਿੱਥੇ ਆ।
ਇਹਦੇ ਅੰਦਰ ਤੱਕ ਫਸੀ।
ਹਾਂ, ਹੋਰ ਅੰਦਰ ਤੱਕ ਦੇਖ।
ਉਹ ਖੰਭ ਹੋਣੇ ਨਾ, ਖੰਭ।
ਹਾਂ, ਖੰਭ ਚ ਆ। ਹਾਂ, ਬਸ। ਕੱਟ ਦੇ, ਕੱਟ ਦੇ। ਨਹੀਂ, ਕੱਟ, ਨਿਕਲਦੀ ਨਹੀਂ ਨਾ ਹੈਗੀ।
ਉਹ ਥੱਲੇ ਐ ਨਿਕਲੂਗੀ, ਦੂਏ ਪਾਸੇ ਖੰਭ ਦੇ ਵਿੱਚ ਹੋਣੀ ਹੈ ਨਾ।
ਖੰਭ ਦੇ ਵਿੱਚ ਹੈ ਨਾ।
ਇਹ ਇੱਕ ਪਿੱਛੋਂ ਹੋਣੀ ਹੈ, ਪਿੱਛੋਂ ਫੜ ਕੇ ਖਿੱਚ ਲਓ।
ਪੈਰਾਂ ਤੋਂ।
ਨਹੀਂ, ਆਹ ਦੇਖ, ਇੱਥੋਂ ਫੜ ਮਾੜਾ ਜਿਹਾ। ਆਹ ਨਹੀਂ, ਆਹ ਖੰਭ ਤੋਂ ਇਹਦੇ ਵਿੱਚੋਂ ਕੱਢ ਐਂ ਕਰਕੇ। ਮੈਂ ਕਿਹਾ ਖੰਭ ਨਾਲ ਤਕਲੀਫ ਨਾ ਪਹੁੰਚੇ ਇਹਨੂੰ, ਕੱਢ ਜਾ, ਥੋੜ੍ਹੀ ਜਿਹੀ ਬਾਹਰ ਰੱਖੀਂ।
ਬਾਹਰ ਰੱਖੀ।
ਅੰਦਰ ਜ਼ਖਮ ਹੋ ਜਾਊਗਾ ਨਾ।
ਪਤਾ ਲੱਗੂਗਾ ਨਾ ਆਪਾਂ ਨੂੰ ਕਿੱਥੇ ਫਸੀ ਹੋਈ ਹੈ ਬੱਬੂ।
ਹਾਂ, ਇਹਨੂੰ ਕੱਢ। ਇਹਨੂੰ ਕੱਟ, ਕੱਟ, ਹਾਂ, ਕੱਟ, ਕੱਟ। ਬਸ ਇੱਥੇ ਹੁਣ ਆਪਾਂ ਦੇਖੀਏ ਵੀ ਕਿਵੇਂ ਆ। ਉਹ ਵੀ ਡੋਰ ਰਾਣੀ ਉੱਪਰ ਘੁਮਾ ਲੈਣੀ।
ਇਹਦਾ ਐਂ ਕਰ, ਇਹਨੂੰ ਮੂੰਹ ਤੋਂ ਫੜ ਲਾ, ਪਿੱਛੋਂ ਉਹ ਕਰ ਲਾ।
ਨਹੀਂ, ਨਹੀਂ, ਇੱਧਰ ਦੇਖਦੇ ਹਾਂ। ਇੱਕ ਖੰਭ ਦੇ ਵਿੱਚ ਆ।
ਹਾਂ, ਆਹ ਦੇਖ ਡੋਰਾ ਕਿੱਥੇ ਤੱਕ ਆਈ ਹੋਈ ਹੈ।
ਆ ਨਿਕਲ ਆਈ।
ਹਾਂ, ਉਹ ਦੇਖ ਤਾਂ ਸਹੀ ਵਿਚਾਰੇ ਦੀ ਕਿੱਥੇ ਤੱਕ ਆਈ ਹੈ। ਪੈਰ ਦੇ ਵਿੱਚ ਨਾ ਚਾਹੇ।
ਏ ਆਈ, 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 ਸੋਹਣੇ ਬੱਚਿਓ, ਤੁਹਾਨੂੰ ਤਕਲੀਫ ਕਦੇ ਵੀ ਨਾ ਰੱਬ ਦਵੇ। ਹਾਂ, ਕਦੇ ਵੀ ਤੁਹਾਨੂੰ ਤਕਲੀਫ ਨਾ ਦੇਵੇ ਬੱਚਿਓ।
ਪਤਾ ਨਹੀਂ ਜੇ ਫਸਿਆ ਕਿੰਨਾ ਬੁਰਾ ਬੱਬੂ, ਇਹ ਵੈਸੇ ਹੈ ਤਾਂ ਗਲਤ ਆ, ਲੋਕ ਬੱਚੇ ਪਤੰਗ ਚੜਾਉਂਦੇ ਨੇ, ਜਾਨਵਰਾਂ ਨੂੰ ਵਿਚਾਰਿਆਂ ਨੂੰ ਔਖਾ, ਜਾਨਵਰ ਕੀ ਬੰਦਿਆਂ ਨੂੰ ਵੀ
ਬੰਦਿਆਂ ਨੂੰ ਔਖਾ, ਗਰਦਨ ਉੱਥੇ ਪਤਾ ਨਹੀਂ ਕਿੱਥੇ, ਉੱਥੇ ਤਾਂ ਨੁਕਸਾਨ ਵੀ ਪਹੁੰਚਿਆ। ਹੁਣ ਪਤਾ ਨਹੀਂ ਕਿੱਥੇ ਵਿਚਾਰਾ ਹੈ ਨਾ। ਹੁਣ ਸਾਰੀਆਂ ਡੋਰਾਂ ਉਹਨਾਂ ਨੇ, ਮੈਂ ਇਹ ਕਰਕੇ ਫਿਰ ਥੱਲੇ ਸੁੱਟਦੀ ਇੱਧਰ ਨੂੰ ਆ ਫੜ ਤਾਂ, ਆ ਡੋਰ ਕਿੱਥੇ ਆ?
ਹਾਂ। ਹੋਰ?
ਇੱਧਰ ਨੂੰ ਕੱਢ ਤਾਂ।
ਸਮਰਾਲੇ ਤਾਂ ਅੱਗ ਲੱਗਣੀ।
ਕੱਢ ਤਾਂ, ਥੱਲੇ ਨੂੰ ਕੱਢੋ, ਥੱਲੇ ਨੂੰ ਕੱਢੋ, ਥੱਲੇ ਨੂੰ ਕੱਢੋ। ਹਾਂ।
ਪਰ ਉਹ ਇੱਧਰ ਵੀ ਦੇਖੀ।
ਇਹ ਦੇਖਦੀ ਆ, ਦੇਖਦੀ ਆ। ਇੱਧਰ ਦੇਖਦੀ ਆ। ਹੋ ਹੋ, ਮੈਂ ਗੁੱਗਲੂ ਜਿਹਾ ਆਏ, ਮੈਂ ਪਤਾ ਨਹੀਂ ਸਵੇਰ ਦਾ ਕੱਲ੍ਹ ਦਾ ਫਸਿਆ ਹੋਇਆ, ਹਾਏ ਹਾਏ, ਮੈਂ ਮਰ ਜਾਂ। ਉਹ ਤਾਂ ਕਾਂ ਰਾਣੀ ਹੁਣ ਆਏ ਨੇ, ਉਹਨਾਂ ਨੂੰ ਤਾਂ ਪਤਾ ਲੱਗਿਆ ਰਾਣੀ। ਹਾਂ, ਕੱਲ੍ਹ ਦਾ ਹੀ ਫਸਿਆ।
ਥੱਲੇ ਪੈਰਾਂ 'ਚ ਤਾਂ ਨਹੀਂ ਕਿਤੇ?
ਨਹੀਂ, ਨਹੀਂ, ਪੈਰਾਂ 'ਚ ਨਹੀਂ, ਬਸ ਆਹ ਖੰਭਾਂ 'ਚ ਉਲਝੀ ਹੋਈ ਆ।
ਖੰਭਾਂ 'ਚ ਫਸ ਗਈ ਜਾਂ ਉੱਡਦਾ, ਉੱਡਦਾ, ਫੜਾ।
ਨਹੀਂ, ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ।
ਦੰਦੀ ਵੱਢੀ ਦੇਖ ਲੈ।
ਚਲ ਕੋਈ ਨਹੀਂ, ਕੋਈ ਨਹੀਂ।
ਉੱਡ ਨਾ ਜਾਵੇ।
ਮੈਂ ਤਾਂ ਹੀ ਤਾਂ ਕਹਿੰਦਾ ਤੈਨੂੰ, ਉੱਪਰੋਂ ਫੜ ਲੈ ਇਹਨੂੰ। ਇੱਧਰੋਂ ਫੜ ਲਾ ਐਂ ਕਰਕੇ।
ਡਰਦਾ ਨਾ।
ਮੂੰਹ ਫੜ, ਚੁੰਝ ਫੜੋ।
ਹਾਂ, ਮੂੰਹ ਫੜ ਲਾ।
ਚੁੰਝ ਤਾਂ ਜਾਂ ਤਾਂ ਫਿਰ ਰਬੜ ਚੜਾ ਦੇ, ਹਨਾ? ਰਬੜ ਚੜਾ ਦੇ।
ਓਏ ਐਂ ਫੜ ਲਾ।
ਹੈਂ, ਦੰਦੀ ਤਾਂ ਨਹੀਂ ਵੱਢੀ, ਠੀਕ ਹੈ। ਫਿਰ ਡਰਦਾ ਨਾ।
ਮੈਂ ਲੈ ਫੜ
ਕੰਬਾ ਉਹ ਕੱਢ ਦੇ, ਹਾਂ, ਛੋਲ ਦੇ ਦੇ ਦੂਰਾ ਚੌੜਾ ਕਰ ਛੋਲ। ਫਿਰ।
ਆਓ ਲੈ ਲਾ ਤੌਲੀਆ।
ਨਹੀਂ, ਹਾਂ, ਫਿਰ ਇੱਕ ਨਹੀਂ। ਮੂੰਹ ਦਾ ਕੁੱਟ।
ਚੱਲ, ਮੂਹਰੋਂ ਫੜ ਲੈ ਇਹਨੂੰ, ਉਰੋਂ, ਹਾਂ, ਉਰੋਂ, ਉਰੋਂ ਫੜ ਕੇ।
ਇਹ ਤਾਂ ਆਪਣਾ ਹਿਫਾਜ਼ਤ ਤਾਂ ਕਰਨੀ ਹੁੰਦੀ ਹੈ ਨਾ।
ਉਹ ਤਾਂ ਫਿਰ ਉਹਨੂੰ ਇਹ ਨਹੀਂ ਨਾ ਪਤਾ ਵੀ ਮੈਨੂੰ ਬਚਾਉਂਦੇ
ਬਚਾ ਰਹੇ।
ਆਏ ਆਏ।
ਹੁਣ ਆਹ ਪਤਾ ਨਹੀਂ ਡੋਰ ਕਿੱਥੇ ਆ, ਫਿਰ ਉਦੋਂ ਤਾਂ ਹੀ ਆ ਨਾ ਰਾਣੀ ਭੈਣੇ, ਹਨਾ। ਨਹੀਂ, ਆਹ ਦੇਖ, ਆਹ ਦੇਖ, ਆਹ ਖੰਭ ਨਹੀਂ, ਆਹ ਖੰਭ ਕੱਢ।
ਇੱਥੋਂ ਕੱਟ ਦਈਏ।
ਖਿੱਚ ਲਓ, ਡੋਰ ਖਿੱਚ ਕੇ ਦੇ ਏਦਾਂ।
ਹਾਂ, ਆਹ, ਹਾਂ।
ਕੱਟ ਕੇ ਡੋਰ।
ਇਹਨੂੰ ਕੱਟ ਰਾਣੀ ਭੈਣੇ।
ਆਹ ਡੋਰ ਖਿੱਚ ਕੇ ਦੇਖੋ।
ਫਿਰ ਥੋੜ੍ਹੀ ਥੋੜ੍ਹੀ ਕੱਟ ਦੋ, ਫਿਰ ਨਿਕਲ ਆਊਗੀ।
ਹਾਂ।
ਕੰਬ ਦਾ ਵੀ ਆ। ਹੋਰ ਕੱਟ ਦੇ, ਹੋਰ ਗਾਹਾਂ ਤੋਂ ਕੱਟ, ਗਾਹਾਂ ਤੋਂ। ਨਹੀਂ, ਇੱਧਰ ਨਹੀਂ, ਇੱਧਰ ਮੇਰੇ ਨਾਲ ਨਾ, ਇੱਥੋਂ ਕੱਟ, ਇੱਥੋਂ ਕੱਟ, ਇੱਥੋਂ ਕੱਟ।
ਆ ਖਿੱਚ ਕੇ ਦੇਖ ਡੋਰ, ਇਹ ਆ ਲੈ।
ਆ ਗਈ ਡੋਰ।
ਚਲੋ ਬਸ ਖਤਮ।
ਚਲੋ ਜੀ, ਜੈ ਮਾਤਾ ਦੀ, ਬੋਲੋ ਸੱਚੇ ਦਰਬਾਰ ਕੀ ਜੈ। ਉੜੋ, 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 ਉੜੋ। ਚਲੋ ਜੀ, ਚਲੋ ਮੇਰੇ ਬੱਚੇ, ਚਲੋ ਮੇਰੇ ਬੱਚੇ, ਚਲੋ, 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 ਚਲੋ। ਇਹ ਤਾਂ ਕੱਲ੍ਹ ਦਾ ਹੀ ਵਿਚਾਰਾ ਹੋਇਆ ਹੋਇਆ ਰਾਣੀ, ਇਹ ਤਾਂ ਬੇਸੁੱਧ ਹੋਇਆ ਹੋਇਆ ਹੁਣ।
ਹਾਂ।
ਬੇਸੁੱਧ ਹੋਇਆ ਹੋਇਆ ਇਹ ਤਾਂ। ਇਹ ਤਾਂ ਰਾਤ ਦਾ ਹੀ ਆ ਵਿਚਾਰਾ। ਆਹਾ, ਜੈ ਮਾਤਾ ਦੀ।
ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਚੱਲ।
ਡਰ ਗਿਆ।
ਹਾਂ, ਉਹ ਬਹਿ ਗਿਆ ਜਾ ਕੇ।
ਵਾਹ ਵੀ ਵਾਹ। ਲੈ ਫੜ ਰਾਣੀ ਭੈਣੇ ਸ਼ੋਰ, ਮੈਨੂੰ ਜਰਾ ਕੁ ਡੋਰ ਦੇਖਣ ਦੇ।